ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਲਾਇਆ ਆਪਾਂ ਮੈਚ ਸਵਰਗਾਪੁਰੀ ਵਾਲਿਆਂ ਨਾਲ ਤੇ ਕਰਤਾ ਜੀ ਵਲੌਗ ਸਟਾਰਟ। ਤੇ ਲੈਫਟੀ ਬੈਟਿੰਗ ਤੇ, ਉਧਰਲੇ ਬੰਨਿਓਂ ਮੁੰਡਾ ਬੋਲਿੰਗ ਤੇ ਤਿਆਰ ਬਰ ਤਿਆਰ। ਪੂਰੀ ਮੁੰਡਿਆਂ ਦੀ। ਪਹਿਲੀ ਬਾਲ ਵਾਈਡ। ਆ ਓਏ, ਛੁੱਟ ਗਿਆ ਕੈਚ ਬਸ। ਸਿੰਗਲ। ਪ੍ਰਿੰਸ, ਅੱਛਾ, ਸਿੰਗਾਪੁਰ ਵਾਲਾ ਪ੍ਰਿੰਸ। ਓਏ, ਪਹਿਲੀ ਬਾਲ ਹੀ ਖਾ ਲਈ ਚੋਬਰ ਨੇ। ਮਿਸ। ਲੈ ਬਈ, ਪੰਜਵੀਂ। ਬਹੁਤ ਸੋਹਣਾ। ਕੈਚ ਕਰਤਾ ਹੀ ਆਊਟ।
ਛੱਡਦਾ ਉਹਦੇ। ਕਰ ਦਿੰਦਾ।
ਆਉਂਦਾ ਚੋਬਰ ਤੁਰਿਆ ਆਊਟ ਹੋ ਕੇ। ਪੰਜਵੀਂ ਗੇਂਦ ਤੇ ਵਿਕਟ ਗਈ ਸਾਡੀ। ਵਿੱਕੀ, ਬਹੁਤ ਸੋਹਣਾ ਵਿੱਕੀ। ਓਏ ਨਹੀਂ, ਓਏ ਨਹੀਂ, ਨਹੀਂ, ਨਾ, ਨਾ, ਨਾ। ਲਾਸਟ ਗੇਂਦ ਵੀਰ ਦੀ, ਬਹੁਤ ਸੋਹਣੀ ਬੋਲਿੰਗ। ਲੈ ਓਏ, ਛੱਡਤਾ ਸੂਦ ਨੇ ਕੈਚ। ਦੂਜਾ ਓਵਰ ਸਟਾਰਟ। ਲੈਫਟੀ ਤਿਆਰ ਬਰ ਤਿਆਰ। ਬਹੁਤ ਸੋਹਣਾ। ਸਿੰਗਲ। ਦੂਸਰੀ ਗੇਂਦ। ਨਾ, ਨਾ, ਨਹੀਂ, ਨਹੀਂ, ਨਹੀਂ। ਸਿੰਗਲ। ਨਹੀਂ ਓ ਨਹੀਂ, ਅੱਜ ਨਹੀਂ ਆਉਂਦੀ ਬੈਟ ਤੇ। ਮੈਂ ਕਦੋਂ ਕਿਹਾ ਉਹਨੂੰ? ਓਏ ਲੈ। ਆਊਟ ਆ ਗਿਆ ਈ। ਤੇ ਵਾਕਈ ਬਿਜਲੀ ਗਰਾਊਂਡ ਹੀ ਖੇਡਣ ਵਾਲੇ ਆ।
ਆਪਾਂ ਜਿੱਤ ਕੇ ਜਾਂਦੇ ਆ।
ਬੱਲੇ ਓਏ ਆਕਾਸ਼, ਛੱਕਾ। ਬਹੁਤ ਸੋਹਣਾ। ਓਏ, ਚੌਕਾ। ਓਏ ਹੋਏ, ਰਹਿ ਗਈ, ਰਹਿ ਗਈ, ਰਹਿ ਗਈ। ਸਿੰਗਲ। ਓਏ, ਆਹ ਹੀ ਕਰਦੇ ਆ।
ਦੂਜਾ। ਅੱਜ ਇਹਨੂੰ ਪਹਿਲਾਂ ਮੈਂ ਮਨੋਂ ਧਾਰ ਕੇ ਆਇਆ, ਮੈਨੂੰ ਪਹਿਲਾਂ ਕਿਹਾ। ਇਹਨਾਂ ਨੇ ਕਿਹਾ ਮੈਂ ਲਾਉਣਾ।
ਚੌਕਾ।
ਚੌਕਾ ਹੋ ਗਿਆ, ਚੌਕਾ। ਸਹੀ ਹੈ, ਸਹੀ ਹੈ।
ਮਿਸ।
ਸ਼ਾਬਾਸ਼।
ਚੌਕਾ। ਲਓ।
ਓ ਜਾ ਓਏ, ਆ ਗਈ। ਕਦੇ ਯਾਰ ਏਦਾਂ ਟਸ਼ਨ ਕਰਨ ਦੇ ਆ ਜਾਂਦਾ ਈ। ਚੱਲ ਬਾਈ। ਓ ਤੁਹਾਡਾ ਭਲਾ ਏ, ਐਨੂੰ ਵੀ ਹੈਗੀ ਜੇ। ਓਏ। ਲਓ ਜੀ। ਉਧਰ ਆ ਗਏ ਸੂਰ ਸਾਹਿਬ ਬੋਲਿੰਗ ਤੇ। ਹੈਂ? ਹਾਂ, ਆ ਗਿਆ ਵਾਂ। ਚੱਲ, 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 ਬੰਨੇ, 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 ਬੰਨੇ ਆ ਤੂੰ ਬਸ। ਸਰਸੇ ਵਾਲਾ ਬਾਬਾ।
ਕੌਣ ਆਇਆ ਵਾ? ਇਹ ਤੇ ਬਾਬਾ ਜੀ ਦੇ ਮਸਤੇ ਆ।
ਲੈ।
ਕਿੰਨੇ ਮਾਰੇ ਆਪਾਂ ਤੇ ਉਹਨਾਂ ਵਾਲੇ?
ਆਪਾਂ ਹਾਰ ਗਏ ਪਹਿਲਾਂ।
ਪਹਿਲਾਂ ਹਾਰ ਗਏ ਆ?
ਹਾਂ। ਉਦੋਂ ਨਹੀਂ ਬਣਾਇਆ ਵਲੌਗ ਤੇ ਹੁਣ ਮੈਂ ਕਿਹਾ ਚੱਲ ਬਣਾ ਲਈਏ।
ਹੈਂ? ਆਪਾਂ ਰੇਂਜ ਰੋਵਰ ਤੇ ਆਏ ਆਪਣੀ ਉਹ ਖਲੋਤੀ।
ਹਾਂ, ਕੋਈ ਵਿਚਾਰ?
ਵਿਚਾਰ ਵੀ ਗੱਲ ਇਸ ਤਰ੍ਹਾਂ ਹੈ, ਦੁਕਾਨ ਤੋਂ ਥੋੜਾ ਲੇਟ ਹੋ ਗਿਆ ਸੀ। ਇਸੇ ਕਰਕੇ ਦੇਰੀ ਨਾਲ ਪਹੁੰਚਿਆ ਮੈਂ।
ਚੱਲ।
ਤੈਨੂੰ ਪਤਾ ਯਾਰ, ਕੰਮ ਮੇਨ ਆ, ਖੇਡਾਂ ਬਾਅਦ ਚ ਵੀ।
ਸੀਏ ਆ ਗਿਆ?
ਸੀਏ ਆ ਗਿਆ।
ਠੀਕ ਹੈ।
ਲੈ ਰਿਸ਼ਭ ਆ, ਕਿਆ ਬਾਤ ਹੈ, ਬੱਲੇ ਸੂਦਾ।
ਰਿਸ਼ਭ ਲੈ ਓਏ।
ਇੱਕ ਮਾਰੇ ਚੰਗੀ ਸਾਲੇ ਨੇ।
ਚੌਕਾ। ਬਹੁਤ ਸੋਹਣਾ ਲੈਫਟੀ। ਤਗੜਾ ਈ। ਸਾਹਿਬ ਤੇ ਅਗਲੇ ਬੰਨੇ ਲੈਫਟੀ। ਓਏ ਹੋਏ ਓਏ, ਤੇਰਾ ਛੱਕਾ।
ਸਹੀ ਆ, ਸਹੀ ਆ ਲੈਫਟੀ।
ਓਏ ਨਹੀਂ, ਓਏ ਨਹੀਂ। ਹੈਗਾ ਛੱਕੇ ਦਾ।
ਚੌਂਡੇ ਲਾ ਮੈਂ ਕਿਹਾ, ਚੌਂਡਿਆ।
ਨਹੀਂ ਹੋਇਆ ਨਾ।
ਪਹਿਲਾਂ ਸੱਚੀ ਹਾਰ ਗਏ। ਬੜੀ ਸ਼ਰਮ ਵਾਲੀ ਗੱਲ ਸੀ।
ਨਹੀਂ ਤੇ ਆਪ ਲਾਸਟ ਤੇ।
ਰੌਲਾ ਪੈ ਗਿਆ ਛੱਕੇ ਦਾ।
ਸ਼ਾਬਾਸ਼।
ਓਏ। ਇਹ ਹਾਂ।
ਕੇ ਮਾਊਂਟੇਨ ਡਿਊ ਡਰ ਕੇ ਆਗੇ ਜੀਤ ਹੈ। Red Bull against you win.
ਕੀ ਬਕਵਾਸ ਕਰ ਗਿਆ?
ਮਾਰੂ, ਮਾਰੂ, ਮਾਰੂਗਾ ਇਹ ਤਾਂ।
ਅਗਲੇ ਬੰਨੇ ਵਰੁਣ। ਓ ਬੜਾ
ਅਰਸ਼, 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 ਭੱਜ, ਭੱਜ। ਅਰਸ਼, ਗੇਮ ਖੇਡੀ ਹੁਣ।
ਨੀਤੀ ਘਟਦੀ ਹੋਈ। ਇੱਧਰ ਵੇਖੋ। ਬਾਵਿਆ, ਕਰ ਲੈ ਕੁੱਖ।
ਰੈੱਡ ਬੁੱਲ ਡਰ ਕੇ ਆਗੇ ਜੀਤ ਹੈ। ਟੀਮ ਦੀ ਰਣਨੀਤੀ, ਸਾਰੇ ਬੱਲੇਬਾਜ਼ ਸਾਡੇ ਆਊਟ ਹੋ ਚੁੱਕੇ ਨੇ ਤੇ ਇੱਕੋ ਬੱਲੇਬਾਜ਼ ਸ਼ੁਰੂ ਤੋਂ ਨੇ ਸਾਥ ਦਿੱਤਾ ਆ, ਪਰ ਇਹ ਵੀ ਥੋੜਾ ਜਿਹਾ ਕੰਡਵਰ ਗਿਆ ਆ। ਪੁੱਛੋ ਭਲਾ ਕਿਉਂ? ਕਿਉਂਕਿ ਰਨ ਰੇਟ ਧੀਰੇ ਧੀਰੇ ਥੱਕਿਆ ਹੀ ਪਿਆ, ਇਹਦੇ ਸਾਹ ਪਾਣੀ ਮੰਗਣ ਡਏ ਆ।
ਇਹ ਤਾਂ ਥੱਕਿਆ ਹੀ ਪਿਆ ਤੇ ਉਧਰ।
ਰਾਜ ਬਾਬਾ ਰੈਡੀ ਆ, ਆਪਣੀ ਪੋਜੀਸ਼ਨ ਲੈਂਦਾ ਆ।
ਪਹਿਲੀ ਬਾਲ।
ਪੈ ਗਿਆ।
ਓਏ, ਬਹੁਤ ਸੋਹਣਾ ਓਏ।
ਪੈ ਗਿਆ ਪਹਿਲਾ ਚੌਕਾ।
ਚੌਕਾ।
ਆਇਆ ਤੇ
ਬਹੁਤ ਸੋਹਣਾ ਓਏ।
ਸਾਡੇ ਹਿੱਸੇ ਮਾਰੀਆਂ ਕਿਤਾਬਾਂ ਹੁੰਦੀਆਂ।
ਇਹ ਆਪਣੇ
ਲਈ ਸ਼ੈਤਾਨਾਂ ਦਾ ਕੁੜਾ ਹੈ। ਜਿਨ੍ਹਾਂ ਵਿੱਚ ਜੇਕਰ ਸ਼ੈਤਾਨਾਂ ਦਾ ਕੁੜਾ ਹੈ।
ਮਾਰ ਗਿਆ ਚੋਬਰ।
ਚੁੰਡਾ ਆਪਣੇ ਲਈ ਆ।
ਇਹ ਵੱਲੋਂ ਆਇਆ ਆ।
ਓਏ ਲੈ, ਇਹ ਕੀ ਬਣ ਗਿਆ?
ਚਿੜੀ ਉੱਡ।
ਬਾਲ।
ਨਹੀਂ, ਨਹੀਂ, ਉਹ ਬਾਲ ਘੁੰਮ ਬੈਕ ਘੁੰਮਣਾ।
ਰੌਲਾ ਪੈ ਗਿਆ ਉਧਰ, ਲੈਫਟੀ ਆਊਟ ਹੋ ਗਿਆ ਜੇ। ਹੈਂ? ਤੇ ਉਧਰ ਨੋ ਬਾਲ ਦਾ ਰੌਲਾ ਪੈ ਗਿਆ, ਸਾਰੀ ਟੀਮ ਚਲੇ ਗਈ ਉਧਰ। ਲੈ ਓ ਲੈਫਟੀ।
ਬਾਵੇ, ਵਿਕਟਾਂ ਚੁੱਕ ਦੇ।
ਨੋ ਬਾਲ ਦਾ ਰੌਲਾ ਪੈ ਗਿਆ ਜੇ।
ਬਾਵੇ।
ਕਿਉਂ ਵੀ ਤਾਂ ਕਰਕੇ ਇਹਨਾਂ ਨੋ ਬਾਲ ਦਾ ਕੰਮ ਮੁੱਦਾ ਫਸ ਗਿਆ ਵਾ ਕਿ ਆਹ ਬੰਦਾ ਆਊਟ ਹੋ ਗਿਆ ਇਹ ਬਾਲ ਤੇ।
ਇਹਦੇ ਬਾਂਹ ਤੇ ਟੱਟੂ ਬਣਵਾਇਆ ਐ, ਸੱਪ ਦਾ ਟੱਟੂ ਬਣਵਾਇਆ।
ਆ ਜੇ।
ਗੱਲੋਂ ਬਣਵਾਇਆ ਐ।
ਮੈਚ ਫੇਰ ਨਾ ਉਧਰ ਨੂੰ ਛੱਡਦਾ ਆਏ।
ਯਾਰ ਅੰਪਾਇਰ ਨੇ ਨੋ ਦੇ ਤੀ ਏ ਯਾਰ।
ਯਾਰ ਆਪਾਂ ਹੋਏ।
ਉਹ ਨਹੀਂ ਨਾ ਫਿਰ ਤੈਨੂੰ।
ਮੇਰੀ ਗੱਲ ਸੁਣੋ, ਪਾਣੀ ਪਾਣੀ ਪਾਓ।
ਇਹ ਮਿੰਤੀ ਮਾਰਦੇ ਹੋਏ। ਮਿੰਤੀ ਮਾਰਦੇ।
ਪਾਣੀ ਪਾਓ ਯਾਰ, ਮੈਚ ਤੇ ਪਾਣੀ ਪਾਓ, ਮੈਚ ਖਤਮ ਕਰੋ।
ਬੁੱਧੀ ਦਾ ਆ ਵੇਲਾ।
ਲੰਘ ਜਾਣੀ, ਲੰਘ ਜਾਣੀ।
ਚੱਲ ਚੱਲ।
ਲੰਘ ਗਈ ਓਏ, ਚੌਕਾ ਹੋ ਗਿਆ।
ਚੱਲ।
ਬਹੁਤ ਸੋਹਣਾ ਰਵਿੰਦਰਾ ਓਏ।
ਆ ਲੈਫਟੀ ਆ, ਚੌਕਾ, ਚੌਕਾ,
ਚੌਕਾ, ਚੌਕਾ ਯਾਰ, ਚੌਕਾ। ਬਾਲ ਡੈਡ। ਨਹੀਂ, ਬਾਲ ਡੈਡ। ਲਾਸਟ ਗੇਂਦ ਰਹਿ ਗਈ ਏ।
ਬਾਬਾ ਬੀਸੀ ਨਾਲ ਪਕੌੜਾ ਖਾ ਕੇ ਆਇਆ ਬਾਬਾ ਚਾ।
ਬਹੁਤ ਸੋਹਣਾ। ਭੱਜ, ਭੱਜ, ਦੋ ਹੀ।
ਸਾਲਾ ਬਾਲ ਨਾ ਵੇਖ ਤੂੰ, ਤੂੰ ਭੱਜਾ ਫੇਰ ਘੂਸੇ ਵਾਂਗੂ। ਇੱਕ ਹੋਰ ਕਰ, ਇੱਕ ਹੋਰ ਕਰ।
ਇਹਦਾ ਟਾਰਗੇਟ ਦਿੱਤਾ, ਗੱਲ ਇਦਾਂ ਵਾ ਸੀ, ਸੱਤੂ ਵੀ ਫੀਲਡਿੰਗ ਤੇ ਲੱਗ ਗਿਆ ਵਾ ਤੇ ਮੈਂ ਵੀ ਲੱਗ ਗਿਆ ਤੇ ਇਹਨਾਂ ਦੀ ਬੈਟਿੰਗ ਦਾ ਵਲੌਗ ਨਹੀਂ ਬਣਨਾ। ਤੇ ਅਸੀਂ ਪਾਵਾਂਗੇ ਸਿਰਫ ਰਿਜ਼ਲਟ ਦਾ ਵੀ ਰਿਜ਼ਲਟ ਕੀ ਆ, ਅਸੀਂ ਜਿੱਤਦੇ ਆ ਜਾਂ ਹਾਰਦੇ ਉਹ ਪਾਵਾਂਗੇ ਤੇ ਬੈਟਿੰਗ ਦਾ ਵਲੌਗ ਨਹੀਂ ਜੇ ਬਣਨਾ। ਤੇ ਲੱਗ ਗਏ ਅਸੀਂ ਦੋਵੇਂ ਜਣੇ ਵੀਰ ਵੀਰ ਫੀਲਡਿੰਗ ਤੇ। ਆਹ ਸੱਤੂ, ਇੱਧਰ ਮੈਂ। ਉਹਦੇ ਵਿੱਚ 11 ਰਨ ਆ ਗਏ ਜੇ, 12 ਤੇ ਇੱਕ ਵਿਕਟ ਆਊਟ ਆ। ਆਹ ਉਡਾਈਆਂ ਵਿਕਟਾਂ ਲਾਉਣ ਡਿਆ ਮੁੰਡਾ। ਓਵਰ ਚੱਲਣ ਡਿਆ ਅਜੇ ਤੇ 19 ਰਨ ਹੋ ਗਏ ਜੇ ਤੇ ਦੋ ਵਿਕਟਾਂ ਇਹ 'ਚ ਆਊਟ ਹੋ ਗਈਆਂ ਵਾ। ਵੇਖੋ ਕੀ ਬਣਦਾ। 2 ਓਵਰ 21 ਰਨ ਤੇ ਪੰਜ ਵਿਕਟਾਂ ਆਊਟ ਹੋ ਗਈਆਂ। ਡਿਆ ਕੰਮ ਪੂਰਾ, ਵੇਖੋ ਕੀ ਬਣਦਾ। ਇੱਧਰ ਉਹਨੇ ਸੂਦ ਸਾਹਿਬ ਹੋਣੀਂ ਖਲੋਤੇ ਸਾਰੀ ਗਰਾਊਂਡ ਤੇ ਅਰਸ਼ ਆ ਗਿਆ ਫੇਰ। ਸੱਤੂ ਭੈਣ ਦਾ ਵੀਰ ਕੀ ਕਰਦਾ। ਤੇ ਪੰਜ ਵਿਕਟਾਂ ਆਊਟ ਹੋ ਗਈਆਂ, ਮੈਚ ਫਸ ਗਿਆ ਪੂਰਾ। ਤੇ ਰਹਿ ਗਏ 18 ਗੇਂਦਾਂ ਦੇ ਵਿੱਚ ਆਪਣੇ 32 ਰਨ। 18 ਗੇਂਦਾਂ 'ਚ 22 ਰਹਿ ਗਏ ਜੇ, ਵੇਖੋ ਕੀ ਬਣਦਾ। ਮੈਚ ਫਸ ਗਿਆ ਪੂਰਾ, ਲੈਫਟੀ ਆ ਗਿਆ ਬੋਲਿੰਗ ਤੇ। ਪੂਰਾ ਕੰਮ ਗਰਮੋ ਗਰਮੀ ਆ। 11 ਰਨ ਰਹਿ ਗਏ ਛੇਆਂ ਗੇਂਦਾਂ 'ਚ। ਕਿੰਨੇ ਰਹਿ ਗਏ ਆ ਓਏ? ਨਹੀਂ ਜਿੱਤਦੇ। 11 ਰਨ ਰਹਿ ਗਏ ਛੇਆਂ ਗੇਂਦਾਂ ਦੇ ਵਿੱਚ। ਆਹ ਬਣ ਗਈ ਰਣਨੀਤੀ। ਨਹੀਂ ਨਹੀਂ, ਉਹ ਕੱਢ ਜਾਣਾ ਮੁੰਡੇ ਨੇ ਓਵਰ ਬਹੁਤ।
ਪਸੀਨਾ।
ਠੀਕ ਹੈ, ਠੀਕ ਹੈ, ਪਰਾਂ ਆ। ਗੇਂਦਾਂ 'ਚ 8 ਰਨ ਰਹਿ ਗਏ ਜੇ। ਬਹੁਤ ਤਗੜਾ ਮੈਚ ਆ। ਜੇ ਕਿਤੇ ਵਲੌਗ ਬਣਦਾ ਤਾਂ ਵਾਕਈ ਬੜਾ ਤਗੜਾ ਮੈਚ ਹੀ ਵੇਖਣੀ ਵਾਲਾ ਸੀ ਆ। ਪਰ ਕੀ ਕਰਦੇ, ਫੀਲਡਿੰਗ ਤੇ ਲੱਗੇ ਆ, ਤਾਂ ਕਰਕੇ ਪੂਰਾ ਬਣਿਆ ਨਹੀਂ। ਬਹੁਤ ਤਗੜਾ ਮੈਚ ਹੋਇਆ। ਮੈਂ ਆਖਣਾ ਫੀਲਡਿੰਗ ਦਾ ਬਣਿਆ ਨਹੀਂ ਤਾਂ ਮੈਚ ਬਾਹਲਾ ਤਗੜਾ ਸੀ। ਜਿੰਨੇ ਵਲੌਗ ਬਣਾਏ ਸਭ ਤੋਂ ਤਗੜਾ ਮੈਚ ਸੀ ਆ। ਜੇ ਕਿਤੇ ਵਲੌਗ ਬਣਦਾ ਫੀਲਡਿੰਗ ਦਾ, ਬਹੁਤ ਤਗੜਾ ਮੈਚ।
ਕਿਉਂ ਵੀਰ? ਮੈਂ ਵਲੌਗ ਇਹਦਾ ਬਣਿਆ ਨਹੀਂ ਤਾਂ ਬੜਾ ਤਗੜਾ ਮੈਚ ਸੀ।
ਤਗੜਾ ਬਣਨਾ ਇਹਨਾਂ ਇਹਨੇ ਰੇਡ ਦੀ ਹੀ ਕਰ
ਫੀਲਡਿੰਗ ਦਾ। ਹਾਏ ਹਾਏ, ਡੱਗੋ ਵਾਲਾ, ਚਿੱਟੀਆਂ ਚਿੱਟੀ ਵਾਲਾ, ਦੁਬਾਰਾ ਲੁੱਦੜ।